ਰੁਕ ਜਾ ਪੁੱਤ, ਰੁਕ ਜਾ, ਇੱਧਰ ਆ, ਪਹਿਲਾਂ ਕੱਪੜੇ ਠੀਕ ਕਰ ਲਓ। ਇੱਧਰ ਆਓ ਸੋਹਣੇ, ਉੱਠੋ ਮਾੜਾ ਜਿਹਾ।
ਆ ਲੈ।
ਪਰ ਲਓ ਜੀ, ਮਨਪ੍ਰੀਤ ਵੀ ਆ ਗਈ ਆ।
ਠੰਡੀ ਹਵਾ ਵਗਣ ਡਈ, ਠੰਡੀ।
ਰੌਣਕਾਂ ਲੱਗ ਗਈਆਂ ਘਰੇ। ਹੈਂ, ਕੀ ਕਹਿੰਦੇ?
ਪਤੰਗ ਚੜਾਉਂਦਾ। ਪਤੰਗ ਚੜਾਉਂਦਾ, ਡੈਡੀ ਦੀ ਕਹਿੰਦੇ ਆ।
ਹਾਂ, ਬਹੁਤ ਤੈਨੂੰ ਉਡੀਕਦੇ ਪਏ ਆ ਡੈਡੀ। ਤੂੰ ਜਿਹੜੇ ਦੰਦ ਕੱਢਦੀ ਨਾ ਖੱਟੇ ਪੀਲੇ ਜਿਹੇ ਸਮਝ ਇਹ ਬੜੀਆਂ ਤਾਰੀਫਾਂ ਕਰਦੀ ਪਈ ਸੀ ਮਨਪ੍ਰੀਤ ਤੇਰੀਆਂ।
ਹਾਂ,
ਆਹੋ ਸੱਚੀ, ਤੇਰੀਆਂ ਨਹੀਂ ਮੰਮੀ ਕਰਦੀ, ਕਸਮੀ ਗੱਲ ਆ, ਤੇਰੀਆਂ ਨਹੀਂ ਕਰਦੀ।
ਕੀ ਕਹਿੰਦੀ?
ਪਤਾ ਨਹੀਂ ਇਹਨੂੰ ਤੇਰੇ ਨਾਲ ਕੀ ਅਲਰਜੀ ਆ, ਕੀ ਹਿਸਾਬ।
ਤਾਰੀਫਾਂ ਕਰਦੀ ਸੀ ਤੂੰ? ਹਾਂ।
ਤੇ ਆਪਣੀ ਸੱਸ ਦੀ
ਆਏ
ਆਓ ਦੇਖ ਉਧਰ ਜੱਫੀ, ਆਓ ਦੇਖਿਆ, ਆਓ ਦੇਖਿਆ। ਐਦਾਂ ਮੰਮੀ ਕਿਤੇ ਤੈਨੂੰ ਜੱਫੀ ਪਾਈ ਆ? ਨਹੀਂ ਪਾਈ ਹਨਾ?
ਨਹੀਂ ਪਾਉਂਦੀ ਹੁੰਦੀ।
ਕਿਉਂ ਐ ਪਾਉਂਦੀ ਹੁੰਦੀ ਆ? ਪੱਕੀ ਗੱਲ ਆ? ਕਦੇ ਕਹਿੰਦੀ ਤੂੰ ਮੇਰੇ ਨਾਲ ਕਰਦੇ। ਬੀਬੀ ਬੜਾ ਪਿਆਰ ਆ ਰਿਹਾ, ਕੀ ਚੱਕਰ ਆ? ਹੈਂ?
ਚੱਕਰ ਦੱਸਦੇ ਆਈ ਤੈਨੂੰ।
ਨਹੀਂ ਦੱਸ ਨਾ ਚੱਕਰ ਕੀ ਆ? ਇਹ ਇੰਨਾ ਪਿਆਰ ਮੈਨੂੰ ਸਮਝ ਨਹੀਂ ਆ ਰਹੀ ਕੁਛ। ਹੈਂ
ਦੇਖ ਲੈ।
ਹੈਂ, ਦੇਖਿਆ ਹੁਣ ਬਣ ਗਈ ਮਨਪ੍ਰੀਤ ਦੀ ਤੂੰ।
ਹਾਂ, ਇਹ ਸੜਦਾ ਸਾਡੇ ਵੱਲ ਦੇਖ ਕੇ ਦੇਖਿਆ। ਹਾਂ, ਇਹ ਮਾਂ ਵੀ ਸੜਦੀ ਹੋਣੀ ਤੇਰੀ।
ਕੀ ਕਹਿੰਦੀ?
ਤੇਰੀ
ਮੈਂ ਕਾਹਨੂੰ ਛੱਡਣਾ, ਮੇਰੇ ਨਾਲ ਬਥੇਰੀਆਂ ਪਾਉਂਦੀ ਆ ਮੈਂ।
ਹਾਂ, ਮਾਂ ਵੀ ਸੜਦੀ ਹੋਣੀ ਤੇਰੀ।
ਤੇਰੀ ਮਾਂ ਵੀ ਸੜਦੀ ਹੋਣੀ ਆ।
ਹੈਂ,
ਤੂੰ ਭੈਣੇ ਆਪਣੀ ਸੱਸ ਦਾ ਪਾਇਆ ਜੱਫੀ ਜਾ ਕੇ।
ਪਾਉਂਦੀ ਸੱਸ ਨੂੰ, ਉਹ ਤੇ ਝੱਲੀਆਂ ਨਹੀਂ ਜਾਂਦੀਆਂ, ਸੱਸ ਨੂੰ ਤੇ ਪਾਉਂਦੀ ਹੋਈ ਆ।
ਚੱਲ ਸੱਸ ਨੂੰ ਵੀ ਪਾ ਹਾਂ ਮਨਪ੍ਰੀਤ, ਭਲਾ ਦੇਖਾ ਪਾਉਂਦੀ ਤੂੰ ਮੰਮੀ ਮੇਰੀ ਨੂੰ ਜੱਫੀ।
ਗੁੱਗੂ, ਨੀਚੇ ਆਓ, ਨੀਚੇ ਆਓ।
ਮੰਮੀ ਮੇਰੀ ਨਾਲ ਨਹੀਂ ਨਾ ਪਾਉਂਦਾ ਕੋਈ।
ਕਿਉਂ ਨਹੀਂ ਪਾਉਂਦਾ?
ਹੈਂ, ਨਹੀਂ ਪਾਉਂਦੀ।
ਪਾਏਗੀ, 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 ਕਿਉਂ ਨਹੀਂ? ਨਹੀਂ ਨਹੀਂ,
ਨਹੀਂ ਮਨਪ੍ਰੀਤ ਨਾ ਪਾਏ, ਮੈਂ ਆਪੇ ਪਾ ਲੈਣੀ, ਪਾਉਂਦੀ ਆ, ਕਿਉਂ ਨੀ ਪਾਉਂਦੀ?
ਇਹ ਪੈ ਹੀ ਗਈ ਜੱਫੀ ਬੀਬੀ।
ਆਏ ਆਏ, ਪੈ ਹੀ ਗਈ, ਦੇਖ ਲੈ।
ਹੈਂ, ਨਹੀਂ ਨਹੀਂ, ਪਿਆਰ ਕਰਦੀ ਆ ਮਤਲਬ।
ਹੋਰ ਹੋਰ ਪਿਆਰ ਇੰਨੇ ਨੀ ਕਰਨਾ ਤੇ ਕਿੰਨ ਕਰਨਾ?
ਹੈਂ, ਸਹੀ ਗੱਲ ਹੈ, ਸਹੀ ਗੱਲ ਹੈ। ਲਓ ਜੀ, ਰੌਣਕਾਂ ਲੱਗ ਗਈਆਂ ਘਰੇ।
ਉਹਨੂੰ ਪਤੰਗ ਦਾ ਹੀ ਪਿਆ।
ਜਸਵੰਤ ਥੱਲੇ ਆ ਜਾ ਪੁੱਤ, ਮੈਂ ਚੜਾਉਣਾ ਤੇਰੇ ਨਾਲ। ਆਜੋ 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 ਥੱਲੇ ਆਜੋ ਥੱਲੇ।
ਮੈਨੂੰ ਨੀ ਚੜਾਉਣਾ ਆਉਂਦਾ।
ਡੈਡੀ ਨੂੰ ਸੱਦਦਾ।
ਸਾਰੇ ਸਾਰੇ ਕੀ ਇੱਕ ਨਹੀਂ ਚੜਾਉਣਾ ਆ? ਕਿੱਥੇ ਪਤੰਗ ਕਿੱਥੇ ਆ?
ਪਤੰਗ ਇੱਕ ਤਾਂ ਕਰਤਾ ਕੰਮ ਹੈ ਨਹੀਂ, ਚੜਦਾ ਨਹੀਂ।
ਆਜੋ ਮੈਂ ਚੜਾਉਣਾ ਆ, ਆਜੋ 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 ਆਜੋ।
ਝੋਕ ਮਾਰ ਕੇ ਥੱਲੇ ਆ ਜਾਂਦਾ, ਝੋਕ ਮਾਰ।
ਬੀਬੀ ਕੋਈ ਕੀਤੀ ਬਾਅਦ ਚ ਗੱਲਬਾਤ ਉਹਨਾਂ ਕਾ ਕਿੱਦਾਂ?
ਗੱਲਬਾਤ ਬੋਲੇ ਤਾਂ ਹੀ ਉਹ ਤਾਂ ਐ ਗੁੰਮ ਹੋਈ ਆ।
ਅੱਜ ਮੈਂ ਠੀਕ ਹੈ ਨਹੀਂ ਪੁੱਤ, ਮੇਰਾ ਕਿਹੜਾ ਕਿਸੇ ਨੂੰ ਪਤਾ ਹੈ ਮੈਂ ਜੋ ਬਿਮਾਰ ਹਾਂ, ਮੈਨੂੰ ਤਾਂ ਨਾ ਕਿਸੇ ਨੇ ਪੁੱਛਿਆ ਕਦੀ ਤੇ ਨਾ।
ਠੀਕ ਆ ਨੀ? ਕੀ ਗੱਲ ਤੈਨੂੰ? ਕੀ
ਕਹਿੰਦੀ ਨਾ ਮੈਨੂੰ ਕੋਈ ਪੁੱਛਦਾ ਆ ਜੇ ਮੈਂ ਬਿਮਾਰ।
ਕਿਉਂ ਨਹੀਂ ਪੁੱਛਦਿਆ? ਕਿਉਂ ਨਹੀਂ ਗਾ?
ਜਿਹਦੀ ਲੋੜ ਆ ਉਹਨੂੰ ਕੱਲਾ ਕੱਲਾ ਉਹਦੇ ਮਗਰ।
ਨਹੀਂ, ਆਹ ਜਿਹੜੀ ਦਵਾਈ ਜਿਹਦੇ ਕੋਲ ਖਾਂਦੀ, ਉਹ ਦਵਾਈ ਮੁੱਕ ਗਈ ਆ।
ਮੇਰੀ ਕਿਹੜੀ ਲੋੜ ਆ ਕਿਸੇ ਨੂੰ?
ਹੈਂ, ਕਿੱਦਾਂ?
ਹਾਂ, ਨਾ ਮੇਰੇ ਲਈ ਨਾ ਕੋਈ ਦਵਾਈਆਂ ਤੇ ਨਾ ਕੁਛ ਕੰਮ ਚਾਹੀਦਾ। ਕੰਮ ਕਰ ਲਿਆ ਮੈਂ, ਬਿਮਾਰ ਮਾਰ ਨੇ ਵੀ ਸਾਰਾ ਕਰ ਲਿਆ ਤੇ ਕੀ ਕਰਨਾ, ਇਦਾਂ ਦਾ ਹਾਲ ਹੈ।
ਆਹ ਦੇਖ ਲਾ
ਨਹੀਂ ਹੋਇਆ ਕੀ ਤੈਨੂੰ?
ਜੋ ਮਰਜ਼ੀ ਹੋ ਰਿਹਾ ਹੁਣ ਮੇਰਾ, ਮੈਂ ਦੱਸਣਾ ਕਿ ਜਦੋਂ ਮੈਨੂੰ ਕਿਸੇ ਨੇ ਕਦੇ ਪੁੱਛਿਆ ਨੀ ਕੀ ਗੱਲ ਆ।
ਲੈ ਦੱਸ, ਸੱਦਾ ਤੇ ਦੁੱਖ, ਜਿਹਨੂੰ ਦੁੱਖ ਉਹ ਦੱਸੇ ਤਾਂ ਫੇਰ ਹੀ ਪਤਾ ਲੱਗਦਾ।
ਫੇਰ
ਮੈਂ ਏਦਾਂ ਨੀ ਨਾ ਰੌਲਾ ਪਾਇਆ ਕਦੇ, ਹਾਏ ਮੈਂ ਮਰ ਗਈ, ਹਾਏ ਮੈਂ ਚੱਲੀ।
ਹੁਣ ਏਦਾਂ ਹੀ ਕੋਈ ਨਜੂਮੀ ਤਾਂ ਹੈ ਹੀ ਨੀ ਗੇ।
ਨਜੂਮੀ।
ਫਿਰ ਉਦਾਂ ਹੀ ਪਤਾ ਲੱਗ ਜੇ ਸਾਨੂੰ, ਹੈਂ।
ਆਹੋ, ਕੋਈ ਦੱਸੇਗੀ ਤੇ ਫੇਰ ਹੀ ਆ ਨਾ।
ਦੱਸੇ, ਦੁੱਖ ਦੱਸੇ, ਜਿਹਨੂੰ ਦੁੱਖ ਉਹ ਆਪੇ ਹਾਏ ਹਾਏ ਕਰਦਾ।
ਮੈਨੂੰ ਇਹੋ ਜਿਹੀ ਹਾਏ ਨਾ ਕਰਾਈ ਜਿਹੜੀ ਤੁਸੀਂ ਕਰਦੇ ਨਾ, ਮੈਂ ਠੀਕ ਆ, ਮੈਂ ਫਿਰ ਵੀ ਠੀਕ ਆ।
ਨਹੀਂ ਨਹੀਂ, ਠੀਕ ਆ, ਉਹਦਾ ਮਹਾਰਾਜ ਤੰਦਰੁਸਤੀਆਂ ਰੱਖੇ, ਪਤਾ ਵੀ ਕੀ ਗੱਲ ਹੈ।
ਹਾਂ, ਕੱਲ ਗਾਲਾਂ ਕੱਢੀਆਂ ਨਾ, ਉਹ ਹੀ ਗਾਲਾਂ ਲੱਗੀਆਂ।
ਕਹਿੰਦੀ ਤੇਰੇ ਵਾਂਗੂ ਹਾਏ ਹਾਏ ਨਹੀਂ ਕਰਦੀ ਤੇ।
ਨਹੀਂ, ਦਵਾਈ ਮੁੱਕ ਗਈ ਜਿਹੜੀ ਉਹ ਲਿਆਂਦੀ?
ਕੱਲ ਗਾਲਾਂ ਕੱਢੀਆਂ ਉਹੀ ਲੱਗੀਆਂ ਮੈਨੂੰ।
ਹੈਂ?
ਕੱਲ ਗਾਲਾਂ ਕੱਢੀਆਂ ਉਹੀ ਲੱਗੀਆਂ।
ਕਹਿੰਦੀ ਕੱਲ ਗਾਲਾਂ ਕੱਢੀਆਂ ਜਿਹੜੀਆਂ ਉਹੀ ਲੱਗ ਗਈ।
ਸਿਆਣੇ ਸਿਆਣੇ ਗਾਲਾਂ ਕੱਢ, ਸਿਆਣੇ ਆਪਣੇ ਬੱਚਿਆਂ ਨੂੰ ਗਾਲਾਂ ਕੱਢ।
ਤੈਨੂੰ ਗਾਲਾਂ ਕੱਢੀਆਂ ਮੈਂ?
ਦੱਸ ਹੈਂ?
ਆ ਤੂੰ ਕਿੰਨਾ ਕੁਛ ਕੀਤਾ, ਮੈਂ ਕੋਈ ਗਾਲ ਕੱਢੀ?
ਇਹਨੂੰ ਕਰਦੇ ਫਿਰ ਸਿੱਧੀ ਬੀਬੀ, ਜ਼ਿਆਦਾ ਹੁਣ ਕਰਦੀ ਪਈ ਆ।
ਉਹ ਤੇ ਫਿਰ ਮੈਂ ਤਾਂ ਤਾਂ ਕੀਤਾ ਤੇ ਮੇਰੇ ਨਾਲ ਹੋਣ ਹੀ ਏਦਾਂ ਡਈ, ਫਿਰ ਮੈਂ ਵੀ ਥੋੜਾ ਬਹੁਤਾ ਵਾਧਾ ਹੀ ਕਰ ਦਿੱਤਾ, ਮੇਰੀ ਗਲਤੀ ਹੈ ਵੈਸੇ, ਪਰ ਮਾਵਾਂ ਅਸੀਸਾਂ ਦਿੰਦੀਆਂ ਹੁੰਦੀਆਂ ਬੱਚਿਆਂ ਨੂੰ।
ਆ ਲੈ, ਆ ਲੈ,
ਮੈਂ ਤਾਂ ਕੁਛ ਨਹੀਂ ਕਿਹਾ ਤੈਨੂੰ, ਮੈਂ ਕੀ ਕਿਹਾ?
ਤੇਰੇ ਅੱਗੇ ਆਉਣੀ ਆ।
ਮੈਂ ਉਹਦਾ ਕਿਹਾ, ਮੈਂ ਤਾਂ ਚੁੱਕ ਚੁੱਕ ਕੱਪੜੇ ਮਾਰਦੀ ਆ ਤੇ ਤੇਰੀ ਵੀ ਨੂੰਹ ਏਦਾਂ ਮਾਰੂਗੀ ਤੇ ਫਿਰ ਪਤਾ ਲੱਗਣਾ।
ਤੇ ਮੈਂ ਕਦੀ ਨੂੰਹ ਨੂੰ ਕਹਿੰਦੀ ਨੀ ਵੀ ਹਾਂ ਮੈਂ ਇਹ ਮੇਰੇ ਕੱਪੜੇ ਚੰਗੇ ਨੀ ਧੋਤੇ, ਰੋਟੀ ਚੰਗੀ ਨੀ ਦਿੱਤੀ, ਏਦਾਂ ਕਹਿੰਦੀ ਨੀ ਮੈਂ ਨੂੰਹਾਂ ਨੂੰ ਕਦੀ ਕਹਿਣਾ ਹੀ ਨੀ ਮੈਂ।
ਮੈਂ ਕਦੋਂ ਕਿਹਾ ਤੈਨੂੰ ਨਹੀਂ ਚੰਗੀ?
ਮੈਂ ਕਹਿਣਾ ਹੀ ਨੀ।
ਕੱਲ ਰੋਟੀ ਦਿੱਤੀ ਏਦਾਂ ਦੀ ਸੀ ਤੇ ਕਹਿਣਾ ਹੀ ਸੀਗਾ।
ਉਹ ਲੈ ਲੈ ਨੂੰਹ ਸਾਹਮਣੇ ਪੁੱਛ।
ਆ ਦੇ ਲਾਤੀ ਨਾ ਰੌਣਕਾਂ ਉਹਦੇ ਦੋਨਾਂ ਨੇ ਆ ਕੇ।
ਹਾਂ, ਪੁੱਛ ਪਹਿਲਾਂ ਕਦੀ ਮੈਂ ਆਪਣੀ ਨੂੰਹਾਂ ਨੂੰ ਮੈਂ
ਲਓ ਜੀ, ਜਸਮਨ ਤੇ ਜਸਮਨ ਦੀ ਮਮਾ ਕੋਠੇ ਦੇ ਉੱਪਰ ਚੜ ਗਏ ਨੇ, ਧੁੱਪ ਸੇਕ ਰਹੇ ਨੇ। ਨੌਸ਼ਹਿਰੇ ਪਿੰਡ ਦੇ ਵਿੱਚ ਤੁਹਾਡਾ welcome ਆ ਤੇ ਆਪਾਂ ਤੁਹਾਨੂੰ ਜਾਣ ਨਹੀਂ ਦੇਣਾ ਕਰਨਾ, ਸਾਡਾ ਦਿਲ ਨਹੀਂ ਲੱਗਦਾ। ਕਿਉਂ ਬੀਬੀ?
ਮਨਪ੍ਰੀਤ ਆਉਂਦੀ ਕੱਪੜੇ ਲਿਆਈ ਉੱਤੋਂ, ਸੁੱਕ ਗਏ ਹੋਣੇ ਆ, ਸੁੱਕ ਗਏ ਹੋਣੇ ਆ।
ਆ ਦੇਖਿਆ, ਆਉਂਦੇ ਹੀ ਕੰਮ ਦੱਸਤਾ ਮੇਰੀ ਮਨਪ੍ਰੀਤ ਨੇ। ਹੈਂ?
ਆ ਤੇ ਕੰਮ ਮਨਪ੍ਰੀਤ ਦਾ ਆ, ਕਿਹੜਾ ਲੋਕਾਂ ਦਾ?
ਆਹ ਕਿਉਂ ਮਨਪ੍ਰੀਤ ਦਾ? ਮਨਪ੍ਰੀਤ ਅੱਜ ਪਰੌਣੀ ਆ।
ਹਾਂ,
ਕਿਉਂ ਪ੍ਰਾਹੁਣੀ ਕਿਉਂ? ਘਰ ਆ ਉਹਦਾ, ਉਹਦਾ ਘਰ ਆ।
ਆਹ ਲਓ ਜੀ, ਪਿੰਡ ਸਾਡੇ ਰੌਣਕ ਲੱਗੀ ਅੱਜ।
ਅੱਜ ਬੜੀ ਨਹੀਂ ਕਿੱਦਾਂ ਸ਼ਰੀਫ ਹੋ ਕੇ ਅੱਜ ਬੈਠੀ ਆ, ਬੜੀ ਜਿੱਦਾਂ ਸ਼ਰੀਫ ਹੁੰਦੀ ਆ।
ਤੇ ਸ਼ਰੀਫ ਹੀ ਆ ਮੈਂ ਉਹ।
ਇਹ ਨੀ ਪਤਾ ਜਿਹੜੇ ਛਿੜ ਪੈਣਾ ਤਾਂ ਫੇਰ ਨਹੀਂ ਰੁਕਦੀ, ਫੇਰ ਨਹੀਂ ਰੁਕਦੀ।
ਫੇਰ ਨੀ ਰੁਕਦੀ
ਕਰਤਾ ਬੰਦ ਮੇਰਾ ਛੇੜਨਾ ਹੁਣ ਬਸ, ਮੈਂ ਹੁਣ ਛੇੜਨਾ ਕਿੱਥੋਂ ਆ?
ਚੇਲਾ ਹੋ ਗਿਆ।
ਮੈਂ ਵੀ ਹੁਣ ਏਦਾਂ ਕਹਿਣ ਲੱਗ ਪਈ ਬਸ।
ਉਹਨੂੰ ਸੁਣਦਾ ਹੀ ਨਹੀਂ ਆ। ਕਹਿੰਦੀ ਬਸ ਮੈਨੂੰ ਕਰਤਾ ਹੁਣ ਤੂੰ, ਹੁਣ ਮੈਂ ਕਿੱਥੋਂ ਛੇੜਨਾ ਆ।
ਅੱਛਾ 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 ਅੱਛਾ।
ਇਹ ਤੂੰ ਦੇਖੀ ਸਹੀ ਸਵੇਰੇ ਬੀਬੀ ਨੇ ਕਿੱਦਾਂ ਚਿਣਕਣਾ ਆ।
ਆ ਦੇਖੀ ਸਵੇਰੇ ਹੁਣੇ ਤੂੰ ਦੇਖ ਤੂੰ।
ਹਾਂਜੀ ਭੈਣ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਕੋਈ
ਨਹੀਂ ਜੀ, ਨਹੀਂ।
ਹੈਂ?
ਤੁਸੀਂ ਕੋਈ ਆਪਣੀ ਕੋਈ ਗੱਲਬਾਤ ਸੁਣਾਓ।
ਕੋਈ ਸੁਣਾਓ ਕੋਈ ਗੱਲਬਾਤ ਹੈ, ਤੁਸੀਂ ਆਏ ਸਾਡੇ ਪਿੰਡ।
ਆਹੋ, ਸਾਡੇ ਪਿੰਡ ਆਏ।
ਸਾਡੇ ਪਿੰਡ ਕੀ, ਤੁਹਾਡਾ ਆਪਣਾ ਪਿੰਡ ਆ, ਤੁਸੀਂ ਗੱਲ ਵੱਖਰੀ ਨਹੀਂ ਸਮਝਦੇ।
ਜਸਮਨ ਕਹਿੰਦਾ ਉਧਰ ਇੰਟਰਵਿਊ ਹੋ ਰਿਹਾ।
ਤੁਸੀਂ ਬਾਜ਼ਾਰ ਚੋਂ ਕੀ ਖਰੀਦ ਕੇ ਲਿਆਏ? ਸਾਡੇ ਲਈ ਵੀ ਲਿਆਏ ਕੁਛ?
ਹੈਂ?
ਮੈਂ ਲੋਹੜੀ ਲੈ ਕੇ ਆਈ ਆ।
ਹਾਂ ਹਾਂ,
ਲੋਹੜੀ ਲੈ ਕੇ ਆਈ ਆ? ਲੋਹੜੀ ਲੈ ਕੇ ਆਈ।
ਲੈ ਆਓ ਦੇ ਹੱਸ ਕੇ ਆ ਦੇਖ ਲੈ, ਦੇ ਕਦਰ ਨਹੀਂ ਕਰਦੇ ਹਨਾ।
ਧੰਨ ਭਾਗ, ਧੰਨ ਭਾਗ, ਲੋਹੜੀ ਲੈ ਕੇ ਆਏ ਹੈਂ। ਕਿਉਂ ਕਰਦੇ ਕਿਉਂ ਨੀ ਗੇ?
ਦਾਦੀ ਦੀ ਲੋਹੜੀ ਲਿਆਂਦੀ ਆ।
ਨਾ ਇਹ ਦੋਨੇ ਜਾਣੀਆਂ ਨਾ, ਜਦੋਂ ਤੂੰ ਇੱਥੇ ਨਹੀਂ ਨਾ ਹੁੰਨੀ, ਹੁਣ ਤੇ ਤੇਰੇ ਸਾਹਮਣੇ ਚੰਗੀਆਂ ਬਣ ਗਈਆਂ।
ਇਹ ਤੈਨੂੰ ਸਿਖਾਲਦਾ ਹੈ ਜਾਣ ਕੇ, ਜਾਣ ਕੇ ਕਹਿੰਦਾ, ਜਾਣ ਕੇ।
ਇਹ ਦੋਨੇ ਜਾਣੀਆਂ ਤੇਰੇ ਬਾਰੇ ਇਦਾਂ ਬੋਲਦੀਆਂ ਨਾ, ਤੂੰ ਲੈ ਕੇ, ਤੇਰੇ 'ਚ ਜੁਰਤ ਨਹੀਂ ਹੈਗੀ, ਤੂੰ ਲੈ ਕੇ ਨਹੀਂ ਆਉਣਾ, ਤੂੰ ਜੇ ਇਦਾਂ ਕਹਿੰਦੀਆਂ ਮੈਨੂੰ।
ਲੈ ਇਹ ਦੇਖਿਆ,
ਮੈਂ ਕੀ ਕਰਾਂ ਫੇਰ?
ਉਹ ਕੁੱਤਿਆ, ਮੈਂ ਕਦੀ
ਇਹ ਝੂਠ ਬੋਲਦਾ।
ਆਓ ਆਓ, ਆ ਸਭ ਤੋਂ ਜ਼ਿਆਦਾ ਮੰਮੀ ਕਹਿੰਦੀ ਆ।
ਨਹੀਂ ਕਹਿੰਦੀ ਬਕਵਾਸ ਕਰਦਾ, ਮੈਂ ਸਾਹਮਣੇ ਵੀ ਕਹਿ ਲੂੰਗੀ ਜੇ ਕਹਿਣਾ ਤੇ ਮੈਂ ਚੋਰੀ ਨਹੀਂ ਕਹੂੰਗੀ। ਮੈਂ ਉਹ ਦਾਦੀ ਕਹਿੰਦੀ ਹੁੰਦੀ ਆ, ਮੈਂ ਚੋਰੀ ਨਹੀਂ ਕਹਿਣਾ, ਮੈਂ ਸਾਹਮਣੇ ਕਹੂੰਗੀ।
ਮੈਂ ਵੀ ਪੁੱਛ ਜੇ ਤੂੰ ਕੋ
ਜੋ ਕੁਛ ਕਹਿੰਦੀ ਦਾਦੀ ਕਹਿੰਦੀ ਆ, ਹੋਰ ਨੀ ਕੋਈ ਕਹਿੰਦਾ। ਮੇਰੇ ਤੇ ਗੱਲ ਆਉਣੀ ਆ, ਕੋਈ ਗੱਲ ਵੀ ਵਿਗੜ ਜਾਵੇ ਉਹ ਮੇਰੇ ਤੇ
ਆ ਤੇਰੇ ਤੇ ਨਾਲ ਹੈ।
ਆਉਣੀ
ਆ ਜਾਣੀ
ਹੈਂ?
ਸਿੱਧੀ ਗੱਲ ਆ, ਸਿੱਧੀ ਇੱਧਰ ਕਰੀ,
ਬਸ, ਮੇਰੇ ਤੇ ਕੱਲੀ
ਕੋਈ ਗੱਲ ਨਹੀਂ ਕਾ, ਮੈਂ ਨਹੀਂ ਡਰਦੀ।
ਇੱਧਰ ਕਰੀ।
ਹਾਂਜੀ।
ਸਾਹਮਣੇ ਹੀ ਸਾਰਾ ਕੁਝ ਆ ਗਿਆ। ਜਿੱਦਾਂ ਰਜਾਈ ਇੰਨੀ ਸੋਹਣੀ ਲਿਆ ਦਿੱਤੀ, ਉਧਰ ਹੀ ਕਹਤਾ ਠੰਡੀ ਆ, ਹੱਥ ਲਾ ਕੇ ਦੇਖੋ ਠੰਡੀ ਆ, ਤੇ ਫਿਰ ਉਹ ਪਤਾ ਹੀ ਸਾਰਿਆਂ ਨੂੰ ਵੀ।
ਆ ਭਰਾਵਾ, ਰਜਾਈ ਤੇਰੀ ਦੀਆਂ ਬਹੁਤ ਗੱਲਾਂ ਬੀਬੀ ਕਰਦੀ ਆ।
ਨਾ।
ਹੈਂ,
ਹੋਰ ਤੂੰ ਰਜਾਈ ਚੱਕ ਕੇ ਇਹਨੂੰ ਉਹੀ ਦੇ ਦੇਣੀ ਆਪਾਂ।
ਉੱਤੋਂ ਦੀ ਠੰਡ ਹੀ ਬਹੁਤ ਪੈ ਰਹੀ ਹੈ।
ਆਹ,
ਨਹੀਂ ਨਹੀਂ, ਉਹ ਰੂਮ ਜਿਹਾ ਜਿਹੜਾ ਠੰਡਾ ਠੰਡਾ ਲੱਗਦਾ ਨਾ।
ਗਰਮ ਰਜਾਈ ਫੁੱਲ ਵਰਗੀ।
ਮੈਂ ਕਿਉਂ ਮੈਂ ਕੋਈ ਲਾਤੀ ਮੈਂ ਉੱਤੇ ਲੈਂਦੀ ਨਹੀਂ ਲੈਂਦੀ ਮੈਂ।
ਠੰਡਾ ਲੱਗਦਾ। ਐਡੀ ਸੋਹਣੀ ਰਜਾਈ, ਹਲਕੀ ਰਜਾਈ ਲੈ। ਨਹੀਂ ਲੈਂਦੀ ਤੂੰ, ਇਹਨੇ ਕੱਲ ਸੁੱਟ ਕੇ ਦੂਜੀ ਲਈ।
ਆਹ
ਐਵੇਂ ਮਾਰਦਾ, ਝੂਠ ਬੋਲਦਾ।
ਹਾਂ।
ਇਹਦੇ ਸੱਚ ਨਾ ਮੰਨਦੇ ਕਿਤੇ।
ਨਹੀਂ, ਸੱਚੀ ਗੱਲ ਆ, ਬੇਕਦਰਿਆਂ ਦੀ ਕੀ ਗੱਲ
ਹਾਂ, ਝੂਠ ਬੋਲਦਾ ਇਹ।
ਮੰਮੀ, ਇਹਨੇ ਕੱਲ ਸੁੱਟਤੀ ਸੀ ਨਾ ਰਜਾਈ।
ਕਰਨੀ। ਛੋਟੀ ਬੇਕਦਰਿਆਂ ਦੀ ਕੀ ਗੱਲ ਕਰਨੀ ਆ।
ਆ ਝੂਠ ਬੋਲਦਾ ਪੁੱਤ, ਝੂਠ ਬੋਲਦਾ, ਸੱਚ ਨਾ ਮੰਨ ਲਈ ਸਾਡੇ ਸੱਚ ਹੀ ਹੈ।
ਹੁਣ ਸਾਹਮਣੇ ਪੁੱਤ ਪੁੱਤ
ਪੁੱਤ ਹੁਣ ਤੇ ਬੜਾ ਪੁੱਤ ਆ ਰਿਹਾ, ਉਦਾਂ ਤੇ ਕਦੀ ਪੁੱਤ ਧੀਏ ਕਿਹਾ ਨਹੀਂ।
ਆਹ ਦੇਖ ਲੈ।
ਜਦੋਂ ਲੱਗਾ ਸੀ ਡਿੱਗਣ ਫਿਰ।
ਲਓ ਜੀ, ਕੁੱਲ ਮਿਲਾ ਕੇ।
ਰੇ ਦਿਨਾਂ ਦਿਨ ਖੁਸ਼ ਖੁਸ਼ ਰਹਿ।
ਮੇਰੀ ਲੋੜ ਹੈਗੀ ਆ, ਹੈਗੀ ਲੋੜ ਮੇਰੀ?
ਹਾਂ, ਕੀ?
ਕਹਿੰਦੀ ਲੋੜ ਹੈਗੀ ਮੇਰੀ।
ਭਾਈ, ਤੇਰੀ ਸੁੱਧੀ ਲੋੜ ਹੈ।
ਕਿੱਦਾਂ? ਕਾਹਦੇ ਲਈ?
ਲੈ ਚੱਲ, ਅੱਗੇ ਲੋੜ ਪੂਰੀ ਕਰਦੇ ਆ, ਹੁਣ ਵੀ ਏਦਾਂ ਹੀ ਲੋੜ ਤੇ ਕਾਹਦੇ ਲਈ ਲਿਆਂਦੀ ਆ?
ਕੀ ਕੀ ਕੰਮ ਕੀ ਕਰਦੀ ਮੈਂ ਤੁਹਾਡਾ?
ਲੋੜ ਸੀ ਤੇ ਲਿਆਂਦੀ।
ਬਸ ਆਹੀ ਤੇ ਇੱਥੋਂ ਤੱਕ ਹੀ ਮਤਲਬ ਤੱਕ ਹੀ ਹੈ ਨਾ, ਹੋਰ ਤੇ ਓਦਾਂ ਲੋੜ ਨਹੀਂ ਕੋਈ।
ਦੱਸ ਕੀ ਭਲਾ ਕੀ ਕਰੀਏ ਅਸੀਂ? ਦੱਸ ਦੱਸ ਸਾਨੂੰ, ਉਹ ਰਾਹ ਦੱਸ ਸਾਨੂੰ ਕੀ ਕਰੀਏ।
ਰਾਹ ਇਹ ਆ ਕਿ ਮੈਨੂੰ ਏਦਾਂ ਆ
ਏਦਾਂ ਨਾ ਕਹਿ, ਏਦਾਂ ਨਹੀਂ ਕਹਿਣਾ ਚਾਹੀਦਾ।
ਅੱਛਾ।
ਹਾਂ, ਇਹਨੂੰ ਪਤਾ ਨਹੀਂ ਨਾ ਹੈਗਾ।
ਤੂੰ ਕਹਿ ਤੂੰ ਸਮਾਂ ਕਹਿ,
ਕਿ ਮੇਰਾ ਸਰੀਰ ਚੱਲਦਾ ਰਵੇ, ਮੈਂ ਦੌੜ
ਆ
ਮੈਨੂੰ ਤੰਦਰੁਸਤੀ ਦੇ ਮਹਾਰਾਜ, ਮੈਂ ਏਦਾਂ ਹੀ ਲੰਗਰ ਲਾਈ ਰੱਖਾਂ।
ਦੌੜ ਕੰਮ ਕਰਾਂ।
ਹਾਂ,
ਹੈਂ, ਤੇ ਤੂੰ ਮੈਨੂੰ ਮੰਜੇ ਤੇ ਬਹਾਲੋ,
ਉਹ ਤੇ ਰੱਬ ਨੇ ਤੰਦਰੁਸਤੀ ਦਿੱਤੀ ਪਰ
ਆ ਦੱਸ
ਜਾ ਦਫਾ ਹੋ ਜਾ ਕੇ।
ਉਹ ਪਤਾ ਕਿਉਂ ਕਹਿੰਦੀ ਆ, ਤੰਦਰੁਸਤੀ ਰੱਬ ਨੇ ਦਿੱਤੀ ਸੀ।
ਹੈ, ਲੈ ਦੱਸ,
ਇਧਰੋਂ ਥੋੜੀ ਜਿਹੀ ਹਵਾ ਜੀ ਏਦਾਂ ਦੀ ਪੈ ਗਈ ਆ,
ਤੇ ਏਦਾਂ ਕੋ ਕਹਿੰਦੀ ਮੈਨੂੰ ਮੰਜੇ ਤੇ ਬਹਾਲੋ?
ਆਹ ਕੀ ਗੱਲ ਹੋਈ?
ਹੈਂ,
ਇਧਰੋਂ ਹਵਾ ਜੀ ਇੱਧਰ ਦੀ ਆ ਗਈ ਆ ਏਦਾਂ ਦੀ।
ਸਵੇਰ ਦੇ ਸੜੀਆਂ ਫੂਕੀਆਂ ਗੱਲਾਂ ਕਰੀ ਜਾਂਦੀ ਮੰਮੀ।
ਦੇਖ ਲੈ, ਮੂੰਹ ਸੜਿਆ ਹੋਇਆ ਤਾ, ਮੂੰਹ ਸੜਿਆ ਬਣਾਇਆ ਨੇ ਬੜੇ ਦਿਨਾਂ ਦਾ ਨਾ ਤੂੰ ਖੁਸ਼ ਖੁਸ਼ ਖੁਸ਼।
ਆ ਕੋਈ ਖੁਸ਼ ਰਹਿ, ਐ ਪਹੁੰਚਾ ਇਧਰੋਂ ਤਾਂ ਥੱਲੇ ਲੰਮੇ ਪੈ ਜਾ, ਜੇ ਕੋਈ ਗੱਲ ਨਹੀਂ ਕਰਨੀ।
ਆਹੋ ਆਹੋ, ਇਹ ਤਾਂ ਗੱਲ ਹੈ ਹੀ ਆ।
ਆ ਜਾ ਥੱਲੇ ਲੰਮੇ ਪੈ ਜਾ। ਹੈ ਬੀਬੀ, ਆ ਤੇ ਮੇਰੀ ਬੀਬੀ ਐਨੀ ਉਮਰ ਦੇ ਵਿੱਚ ਵੀ ਦੇਖ ਕਿੱਦਾਂ ਬਣ ਕੇ ਬੈਠੀ ਨਾ ਜੱਟੀ
ਆਹੋ,
ਹੌਸਲੇ ਹੌਸਲੇ ਬੁਲੰਦ।
ਕੇ। ਹੈ, ਹੌਸਲੇ ਬੁਲੰਦ ਆ ਜੱਟੀ ਦੇ।
ਹਾਂ, ਬੜੇ ਬੁਲੰਦ ਆ, ਰੋਜ਼ ਤੇ ਆਹੀ ਸੁਣਨ ਨੂੰ ਮਿਲਦਾ, ਬਸ ਹੁਣ ਮੇਰੀ ਬੱਸ ਹੈ, ਹੁਣ ਮੇਰੀ ਬੱਸ ਹੈ,
ਆ ਲੈ,
ਤਾਂ ਫਿਰ
ਇਹਨੂੰ ਚੁੱਪ ਕਰਾ ਲਾ, ਇਹਨੂੰ ਚੁੱਪ ਕਰਾ
ਬੁਲੰਦ ਹੈ।
ਮੇਰੀ ਗੱਲ ਸੁਣ, ਨਹੀਂ, ਕੋਈ ਗੱਲ ਨਹੀਂ, ਜੇ ਬੱਸ ਹੈ ਤਾਂ ਤੂੰ ਤਾਂ ਬਚਾ ਹੀ ਲੈਂਦੀ ਆ।
ਲਾ, ਇਹਨੂੰ ਚੁੱਪ ਕਰਾ ਲਾ। ਤੇ ਚਲੋ ਤੇ ਥੱਲੇ ਜਾ ਕੇ ਗੱਲਬਾਤ ਕਰਦੇ ਆਂ ਬੀਬੀ, ਠੰਡ ਬਹੁਤ ਆ ਅੱਜ।
ਹਾਂ, ਬਹੁਤ ਠੰਡ ਹੈ।
ਹਾਂ, ਜਸਮਨ ਕਿੱਥੇ ਆ?
ਆ ਲੈ ਉਹਨੇ ਵੀ ਥੱਲੇ।
ਉਹ ਚਲੇ ਗਿਆ ਹੁਣ ਫੇਰ ਕੋਠੇ ਤੇ।
ਆਹੋ, ਚੱਲ ਆ ਜਾਓ ਜਸਮਨ, ਥੱਲੇ ਚਲੀਏ। ਅੱਜ ਲੋਹੜੀ ਦਾ ਤੁਹਾਨੂੰ ਦਿਖਾਉਣੇ, ਜਿਹੜੇ ਨਿਆਣੇ ਲੋਹੜੀ ਮੰਗਣ ਆਉਂਦੇ ਨਾ, ਸਾਰੀਆਂ ਵੀਡੀਓ ਤੁਹਾਨੂੰ ਦਿਖਾਵਾਂਗੇ।
ਕਹਿੰਦਾ ਗੀਤ ਗਾਉਂਦੇ ਹੋ?
ਆਉਂਦੇ ਆ ਨਾ?
ਮੈਂ ਕਿਹਾ ਗਾਉਂਦੇ ਆ।
ਅੱਜ ਵਲੌਗ ਆਪਾਂ ਉੱਥੇ ਸਮਾਪਤ ਕਰਨਾ, ਜਿਹੜੇ ਸਾਰੇ ਜਾਣੇ ਆਉਂਦੇ ਆ ਨਾ ਲੋਹੜੀ ਮੰਗਣ, ਸਾਰੀ ਵੀਡੀਓ ਆਪਾਂ ਪੇਸ਼ ਕਰਨੀ ਤੁਹਾਡੇ ਮੂਹਰੇ। ਜਸਮਨ ਆ ਜਾਓ।
ਰੋਜ਼ ਪੁੱਛਦੇ ਭਾਜੀ ਕਿੱਥੇ ਆ।
ਪੁੱਛਦੇ ਆ, ਅੱਜ ਸਾਰਿਆਂ ਦੀ ਵੀਡੀਓ ਬਣੇਗੀ ਅੱਜ।
ਹੂੰ ਹੂੰ।
ਆ ਲੋਹੜੀ ਆਈ ਹੈ।
ਚਲੋ ਥੱਲੇ ਆਹੋ। ਲਓ ਜੀ, ਮਨਪ੍ਰੀਤ ਨੇ ਨਾਲੇ ਲੋਹੜੀ ਲੈ ਕੇ ਆਂਦੀ ਅੱਜ, ਤੇ ਐ ਰੌਣਕਾਂ ਬੰਨਤੀਆਂ ਫੜ ਕੇ।
ਆਹ ਲਓ ਜੀ ਲੋਹੜੀ।
ਬਿਸਕੁਟ, ਮੂੰਗਫਲੀ, ਰੇੜੀਆਂ, ਚਿਰਬੜੇ, ਲੋਹੜੀ ਲੋਹੜੀ ਲੋਹੜੀ। ਲੋਹੜੀ ਦਾ ਗਾਣਾ ਸੁਣਾ ਦੇ, ਸੁਣਾ ਦਿਓ ਇੱਕ
ਲਗਾਉਣ ਲੱਗਾ ਸੁੰਦਰ ਮੁੰਦਰ
ਮਾਈ ਝੋਨੀ।
ਇੱਕ ਇੱਕ Song ਸੁਣਾ ਦਿਓ, ਸੁਣਾ
ਇੱਕ Song ਲੋਹੜੀ ਦਾ।
ਆ ਮਾਈ
ਦਿਓ,
ਫਿਰ ਫਿਰ ਪਤੰਗ ਚੜਾਉਣਾ।
ਝੋਨਾ ਕਿੱਦਾਂ
ਸੁਣਾ ਦਿਓ, ਸੁਣਾ ਦਿਓ।
ਸੁੰਦਰ ਮੁੰਦਰੀਏ ਉਹ ਫੜੋ ਤੁਸੀਂ।
ਮੂੰਹ ਮੋਟਾ ਹੋਇਆ ਲੱਗਦਾ
ਇਹ ਚਲੋ ਚਲੋ ਚਲੋ, ਸੁੰਦਰ ਮੁੰਦਰੀਏ
ਬੋਲੋ
ਨੀ ਤੇਰਾ
ਬੋਲੋ।
ਤੇ ਚਲੀਏ ਫਿਰ ਚਲੀਏ
ਵਿਚਾਰਾ
ਕਿੱਥੇ?
ਚਲੋ ਆ ਫਿਰ ਛੇਤੀ ਸੁਣਾ ਦੋ ਨਾ ਫਿਰ।
ਅੱਗੇ ਜਾਣਾ ਆ ਦੂਰ ਜਾਣਾ। ਸੁੰਦਰ ਮੁੰਦਰੀਏ
ਕਿਤੇ ਉਹਨੇ ਧੀ ਵੀ ਆਈ ਸ਼ੇਰ ਸ਼ੱਕਰ।
ਸੁੰਦਰ ਮੁੰਦਰੀਏ।
ਹੋਏ
ਮੰਨ ਜਾਂਦਾ।
ਤੇਰਾ ਕੌਣ ਵਿਚਾਰਾ,
ਹਾਂ,
ਕਹਿ ਵਿੱਚ ਜਾਰਾ।
ਦੁੱਲਾ ਭੱਟੀ ਵਾਲਾ ਸੁਣਾ ਦੋ।
ਦੁੱਲੇ ਨੇ ਧੀ ਵਿਆਹੀ।
ਹਾਂ।
ਸੀ ਨਾ ਭੱਟੀਆਂ
ਯਾਰ ਕੀ ਹੈ?
ਜਾ ਓਏ ਜਸਮਨ ਪੁੱਤ, ਇਹ ਤੇ ਚੀਜ਼ਾਂ ਹੁੰਦੀਆਂ ਜਿਹੜੀਆਂ ਤੈਨੂੰ ਪਤਾ ਨਹੀਂ।
ਯਾਰ ਕੀ?
ਉਹਦਾ ਤੇ ਉਹ ਦੂਜੇ ਪਾਸੇ।
ਚੱਲ ਫੇ ਹੋਰ ਸੁਣਾ ਦੇ ਗਾਣਾ ਕੋਈ, ਹੋਰ ਸੁਣਾ ਦੇ, ਹੋਰ ਸੁਣਾ ਦੇ।
ਚਲੋ ਸੁਣਾ ਦੋ ਫਿਰ।
ਯਾਰ ਕੀ ਆ?
ਚੱਲ ਰਹਿਣ ਦੋ, ਚਲੋ ਵੀ ਥੱਲੇ ਚਲੋ, ਠੰਡ ਬਹੁਤ ਆ, ਥੱਲੇ ਚੱਲ ਜਾਓ। ਓਹੋ, ਕੀ ਹੋਇਆ ਹੁਣ? ਕੀ ਹੋਇਆ?
ਗੀਤ ਸੁਣਾਵਾਂ।
ਚੱਲ ਰਹਿਣ ਦੋ, ਨਹੀਂ ਨਹੀਂ, ਰਹਿਣ ਦੋ, ਰਹਿਣ ਦੋ, ਰਹਿਣ।
ਕਿੱਦਾਂ ਗੀਤ ਸੁਣਾਵਾਂ?
ਨਹੀਂ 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 ਨਹੀਂ, ਕੋਈ ਨੀ। ਆਪਣੇ ਉਹਦੇ ਤੁਹਾਨੂੰ ਪਤਾ ਹੀ ਆ। ਹਾਂ।
ਟ੍ਰੇਨ ਚੱਲਣ ਡਈ ਅੰਦਰ?
ਆ ਟ੍ਰੇਨ ਚੱਲਦੀ ਪਈ ਆ।
ਟ੍ਰੇਨ ਚੱਲਣ ਡਈ ਹੈ? ਚਲੋ।
ਟ੍ਰੇਨ ਤੇ ਚ ਹਾਂ।
ਪਾਪਾ, ਕਰਦਾ ਹੁੰਦੇ ਆ, ਕਰਦਾ।
ਚੱਲ ਸੁਣਾ ਦੇ।
ਕਰਦੇ ਨੇ, ਚਲੋ ਸੁਣਾਓ।
ਚੱਲ।
ਕਰਦਾ ਹੁੰਦੇ ਆ, ਕਰਦਾ।
ਜ਼ੋਰ ਦੀ।
ਜਸਮਨ ਦੀ ਵੋਟੀ ਤੇ ਜਸਮਨ ਪੁੱਤ ਮਾਂ ਦਾ ਦੁੱਧ ਪੀਂਦਾ ਗਾਂ ਦਾ।
ਜ਼ੋਰ ਦੀ, ਜ਼ੋਰ ਦੀ। ਹਾਂ।
ਰੋਟੀ ਖਾਂਦਾ ਕਣਕ ਦੀ, ਵੋਟੀ ਆਉਂਦੀ ਸੜਕ ਦੀ।
Very good, very good. ਹਾਂ, ਚਲੋ ਜ਼ੋਰ ਦੀ ਫਿਰ, ਜ਼ੋਰ ਦੀ ਸੁਣਾਉਣਾ ਹੁਣ, ਜ਼ੋਰ ਦੀ।
ਸਾਰੇ ਲੋਕੀ ਹਾਈ ਵੀ ਬੋਲੇ।
ਹਾਂ, ਠੀਕ ਆ, ਚਲੋ।
ਕਰਤੋਨਿਆ ਕਰਤੋਨਿਆ ਜਸਮਨ ਦੀ ਵੋਟੀ ਛੇਤੀ ਲਿਆ।
ਹਾਂ।
ਨਹੀਂ, ਕਰਤੋਨਿਆ ਕਰਤੋਨਿਆ ਰਿੜਦਾ ਜਾ।
ਆ ਚੱਲ।
ਓਏ ਓਏ ਤਾਂ ਹਾਈ ਵੀ ਬੋਲੇ।
ਹੋਈ ਵੀ
ਸਾਰੇ ਲੋਕੀ।
ਆ ਲੈ, ਠੀਕ ਆ।
ਕਰਤੋਨਿਆ ਕਰਤੋਨ ਕੀ?
ਕਰਤੋਨਿਆ ਕਰਤੋਨਿਆ ਰਿੜਦਾ ਜਾ।
ਕਰਤੋਨਿਆ ਕਰਤੋਨਿਆ ਰਿੜਦਾ ਜਾ।
ਹਾਂ।
ਓਏ ਸਾਰੇ ਨੇ।
ਸਾਰੇ ਹੋ
ਸਾਨੂੰ ਦੱਸ, ਅੱਛਾ।
ਹੋ ਬੋਲਣਾ ਆਪਾਂ, ਹੋ ਬੋਲਣਾ।
ਹਾਂ।
ਧੋਨਿਆ ਕਤੋਨਿਆ
ਲਿਫਾਫੇ ਚ ਦਾਣੇ ਪਾ ਦੋ ਸਾਨੂੰ ਵੀ।
ਹਾਂ।
ਕਿੱਦਾਂ, ਦੱਸੋ ਤੁਸੀਂ।
ਚੱਲ ਸੁਣਾ, ਚੱਲ ਦੱਸੋ।
ਸਾਰੇ ਬੋਲਣਾ।
ਚਲੋ।
ਕਰਤੋਨਿਆ ਰਿੜਦਾ ਜਾ।
ਹਾਂ, ਓਏ ਹਾਂ, ਅੱਗੇ।
ਅੱਗੇ ਜਸਮਨ ਦੀ ਵੋਟੀ ਛੇਤੀ ਲਿਆ।
ਹੋ।
ਜਸਮਨ ਦੇ ਪੁੱਤ ਮਾਂ ਦਾ।
ਹੋ।
ਦੁੱਧ ਪੀਂਦਾ ਗਾਂ ਦਾ।
ਹਾਂ।
ਰੋਟੀ ਖਾਂਦਾ ਕਣਕ ਦੀ।
ਹਾਂ।
ਵੋਟੀ ਆਈ ਸੜਕ ਦੀ।
Very good, ਰੌਣਕ ਬੰਨਤੀ ਜਸਮਨ ਨੇ।
ਸਾਨੂੰ ਵੀ ਦਾਣੇ ਪਾਈ, ਲੋਹੜੀ ਮੰਗਣ ਆਈਆਂ।
ਹਾਂਜੀ ਹਾਂਜੀ ਹਾਂਜੀ। ਕੀ?
ਬੀਬੀ ਕੋਲ ਜਾਓ ਤਾਂ ਬੀਬੀ ਤੁਹਾਨੂੰ ਸਵਾਦ ਦਿੰਦੀ।
ਲਓ ਜੀ, ਰੌਣਕਾਂ ਲੱਗ ਗਈਆਂ, ਵਲੌਗ ਤੁਹਾਡੇ ਮੂਹਰੇ ਪੇਸ਼ ਕਰਤਾ ਆ।
ਮੇਰਾ ਗਾਣਾ ਸੁਣ ਹੁਣ।
ਸਹਿ ਬੀਬੀ, ਸੁਣਾ ਗਾਣਾ ਅੱਜ ਕਿੰਨੇ ਤਰ੍ਹਾਂ ਚੱਕ ਦੇ ਫੱਟਾ, ਚੱਲ।
ਮੂਲੀ ਦਾ ਪੁੱਤ ਹਰਿਆ ਭਰਿਆ, ਵੀਰ ਸੁਦਾਗਰ ਘੋੜੀ ਚੜ੍ਹਿਆ।
ਹਾਂ।
ਆ ਵੀਰਾ ਤੂੰ ਜਾ ਵੀਰਾ।
ਮਨਪ੍ਰੀਤ ਆ ਜਾ ਇੱਥੇ।
ਬੰਦੀ ਨੂੰ ਲਿਆ ਵੀਰਾ, ਬੰਦੀ ਤੇਰੀ ਹਰੀ ਭਰੀ।
ਹਾਂ।
ਫੁੱਲਾਂ ਦੀ ਚੰਗੇਰ ਭਰੀ। ਇੱਕ ਫੁੱਲ ਡਿੱਗ ਪਿਆ, ਰਾਜੇ ਦੇ ਦਰਬਾਰ ਪਿਆ।
ਹਾਂ।
ਰਾਜੇ ਬੇਟੀ ਸੁੱਤੀ ਸੀ।
ਹਾਂ।
ਸੁੱਤੀ ਨੂੰ ਜਗਾ ਲਿਆ, ਰੱਤੇ ਡੋਲੇ ਪਾ ਲਿਆ।
ਹਾਂ, ਇੱਕ ਮਿੰਟ।
ਰੱਤਾ ਡੋਲਾ ਚੀਕਦਾ, ਭਾਬੋ ਨੂੰ ਵੀ ਡੀਕਦਾ।
ਹਾਂ। ਹਾਂ।
ਭਾਬੇ ਕੁਛੜ ਗੀਕੜਾ, ਮੈਂ ਸੁਣਿਆ ਭਤੀਜੜਾ।
ਹਾਂ।
ਭਤੀਜੇ ਪੈਰੀਂ ਕੜੀਆਂ, ਕਿਹੜੇ ਸੁਨਿਆਰੇ ਘੜੀਆਂ।
ਹਾਂ।
ਕਾਨੇ ਵਾਲਾ ਹੀਰਾ, ਜੀਵੇ ਭੈਣਾਂ ਦਾ
ਵੀਰਾ। ਓ ਵੈਰੀ ਗੁੱਡ, ਵੈਰੀ ਗੁੱਡ ਹੈ।
ਹੁਣ ਦਾਣੇ ਪਾ ਦੋ ਸਾਨੂੰ, ਅਸੀਂ ਵੀ ਚੱਲੀਏ।
ਆ ਦਾਣੇ ਤੁਹਾਨੂੰ ਪਾ ਦੇ ਦਿੱਤਾ, ਲਫਾਫਾ ਏਡਾ ਦੇ ਦਿੱਤਾ ਤੁਹਾਨੂੰ, ਹੋਰ ਕੀ ਦਈਏ ਹੁਣ?
ਪੜ੍ਹਦੇ ਨਹੀਂ।
ਜੰਮਿਆ ਹੋ ਗੁੜ।
ਚਲੋ ਡੈਡੀ ਵੀ ਸੁਣਾਉਣਗੇ ਹੁਣ। ਡੈਡੀ, ਡੈਡੀ ਹੁਣ ਇੱਕ ਹੁਣ, ਹਾਂਜੀ।
ਸਾਰੇ ਬੋਲेंगे ਹੋ।
ਹੋ।
ਸਾਰੇ ਬੋਲेंगे ਤੇ ਡੈਡੀ।
ਹੋ।
ਅੱਛਾ, ਅੱਛਾ, ਅੱਛਾ।
ਡੈਡੀ ਸੁਣਾ ਦਿਓ।
ਭੈਣੇ ਨੀ ਤੂੰ ਉਸ ਵਿਹੜੇ ਜਾ।
ਇੱਕ ਮਿੰਟ ਪੁੱਤੂ। ਹਾਂ।
ਤੀਲੀ ਤੀਲੜੀਏ ਭੈਣੇ ਨੀ ਤੂੰ ਉਸ ਵਿਹੜੇ ਜਾ, ਜਿੱਥੇ ਵੀਰੇ ਦਾ ਵੀਰਾ, ਵੀਰੇ ਵੋਟੜੀਏ ਭੈਣੇ ਨੀ ਤੂੰ ਨਦੀਓਂ ਲਾਮਣ ਜਾ।
ਹਾਂ। ਹਾਂ।
ਪੈਰੀਂ ਤੇਰੇ ਮੋਜੇ ਨੀ ਤੂੰ ਠੁਮਕ ਠੁਮਕ ਜਾ।
ਹਾਂ।
ਪੈਰੀਂ ਤੇਰੇ ਝਾਂਜਰਾਂ ਤੂੰ ਛਣਮਣ ਛਣਮਣ ਜਾ।
ਜਾ।
ਵੀਰੇ ਵੋਟੜੀਏ ਭੈਣੇ ਨੀ ਤੂੰ ਨਦੀਓਂ ਲਾਮਣ ਜਾ।
ਵਾਹ ਜੀ ਵਾਹ ਬੀਬੀ, ਬੱਲੇ ਓ ਤੇਰੇ। ਲਓ ਜੀ, ਇਹ ਜਿਹੜੀਆਂ ਰੌਣਕਾਂ ਨਾ, ਇਹ ਪਿੰਡਾਂ ਦੇ ਵਿੱਚ ਹੀ ਆ। ਇਹ ਬੀਬੀ, ਹੁਣ ਸਾਨੂੰ ਇਹ ਗਾਣਿਆਂ ਦਾ ਪਤਾ ਵੀ ਨਹੀਂ ਜਿਹੜੀ ਬੀਬੀ ਨੇ ਸੁਣਾਏ ਆ, ਹਨਾ?
ਪਾਪਾ, ਹੁਣ ਡੈਡੀ ਦੀ ਵਾਰੀ।
ਹੁਣ ਡੈਡੀ ਤੁਸੀਂ ਵੀ ਸੁਣਾ ਦਿਓ। ਚਲੋ।
ਭੈਣੋ ਲੋਹੜੀ।
ਅਜੇ ਉਧਰ ਤੇ ਹੋ ਜਾਂਦੇ ਸਮਾਪਤੀ। ਉਹ ਸੁਣੋ।
ਮੇਰੀ ਵਾਰੀ ਨਹੀਂ, ਡੈਡੀ ਕੀ।
ਮਹਾਰਾਜ।
ਕੀ ਕੁਛ ਲਿਆਈ ਭੈਣੋ, ਕੀ ਕੁਛ ਲਿਆਈ।
ਹਾਂ।
ਸਰੋਂ ਦਾ ਸਾਗ ਭੈਣੋ, ਸਰੋਂ ਦਾ ਸਾਗ।
ਆਏ ਹਾਏ।
ਸੱਸੂ ਨੂੰਹਾਂ ਭਾਗ ਭੈਣੋ, ਸੱਸੂ ਨੂੰਹਾਂ ਭਾਗ।
ਆਏ ਹਾਏ।
ਸੱਸੂ ਨੂੰਹਾਂ ਲੜੀਆਂ ਭੈਣੋ, ਉਸੇ ਚੌਂਕੇ
ਬੜੀਆਂ। ਓ ਤੇਰੇ ਸਰ, ਓਏ ਹੋਏ। ਡੈਡੀ, ਹੁਣ
ਨਹੀਂ, ਹੁਣ ਮੈਂ ਸੁਣਾਉਂਗਾ।
ਤੁਸੀਂ ਸੁਣਾਉਣਾ?
ਹਾਂ।
ਚਲੋ, ਡੈਡੀ ਦੀ ਵਾਰੀ।
ਓਏ ਯਾਰ।
ਚਲੋ ਕਿ ਡੈਡੀ ਸੁਣਾਓ।
ਹਾਂ, ਚਲੋ।
ਚਲੋ, ਹੋ ਜੋ।
ਕਹੋ ਮੁੰਡਿਓ ਵੰਝਲੀ।
ਹਾਂ, ਵੰਝਲੀ।
ਦੇ ਲੰਮੀਆਂ।
ਹਾਂ।
ਮੀਂਹ ਪਏ ਤੇ ਕਣਕਾਂ ਜੰਮੀਆਂ। ਅੱਗੇ ਬਰਾਨੀ ਹੁੰਦੀਆਂ ਨਾ ਪੈਲੀਆਂ।
ਅੱਛਾ, ਅੱਗੇ, ਅੱਗੇ।
ਕਣਕਾਂ ਜੰਮੀਆਂ, ਕਣਕਾਂ ਵਿੱਚ ਬਟੇਰੇ।
ਹਾਂ। ਅੱਗੇ।
ਦੋ ਤੇਰੇ ਦੋ ਮੇਰੇ।
ਹਾਂ।
ਤੇ ਗਾੜੀ ਖੜੀ ਕਿੱਦਾਂ ਭੁੱਲ ਗਏ।
ਲਓ ਜੀ, ਦੇਖਿਆ, ਅੱਜ ਟੈਲੈਂਟ ਆਇਆ ਬਾਹਰ। ਹੈਂ?
ਭਰਿਆ ਮੂਲੀ ਦਾ ਪੱਤਾ ਵੀ ਸੁਦਾਗਰ ਘੋੜੀ ਚੜ੍ਹਿਆ, ਆ ਵੀਰਾ ਤੂੰ ਜਾ ਵੀਰਾ, ਬੰਨੋ ਨੂੰ ਲਿਆ ਵੀਰਾ।
ਹੈਂ?
ਬੰਨੋ ਤੇਰੀ ਹਰੀ
ਬੀਬੀ ਨੇ ਮੈਨੂੰ ਭੁਲਾਤਾ। ਆਉਂਦਾ ਸੀ ਮੈਨੂੰ, ਬੀਬੀ ਹੋਰ ਪਾਸੇ ਨੂੰ ਤੁਰ ਪਈ ਨਾ।
ਅੱਛਾ, ਚਲੋ।
ਮੇਰਾ ਹੁਣ ਭੁਲਾਤਾ ਇਹਨਾਂ ਨੇ।
ਤੁਹਾਡਾ ਭੁੱਲ ਗਿਆ। ਚਲੋ, ਚਲੋ, ਸਾਰਿਆਂ ਦੀ ਸ਼ਿਰਕਤ ਹੋ ਗਈ ਵਿੱਚ।
ਵੰਝਲੀ ਵੰਝਲੀ ਦੇ ਲੰਮੀਆਂ, ਮੀਂਹ ਪਏ ਤੇ ਕਣਕਾਂ ਜੰਮੀਆਂ, ਕਣਕਾਂ ਵਿੱਚ ਬਟੇਰੇ, ਦੋ ਸਾਧੂ ਦੇ ਦੋ ਮੇਰੇ।
ਹਾਂ।
ਸਾਧੂ ਘਾਏ ਨੂੰ, ਬਾਬੇ ਵਾਲੇ ਰਾਹੇ ਨੂੰ, ਜਿੱਥੇ ਬਾਬਾ ਮਾਰਿਆ, ਪੱਕਾ ਕੋਟ ਸਵਾਰਿਆ, ਕੋਟ ਨੂੰ ਦੋ ਮੋਰੀਆਂ, ਜੀਣ ਤੁਹਾਡੀਆਂ ਘੋੜੀਆਂ।
ਹਾਂ। ਹਾਂ। ਵਾਹ।
ਘੋੜੀਆਂ ਦੇ ਗਲ
ਟੱਲੀਆਂ।
ਨਹੀਂ, ਘੋੜੀਆਂ ਦੇ ਗਲ ਟੱਲ ਤੜੱਗੇ।
ਹਾਂ।
ਜੀਣ ਤੁਹਾਡੇ ਬੱਗੇ ਢੱਗੇ।
ਢੱਗੇ। ਹਾਂ।
ਢੱਗਿਆਂ ਦੇ ਗਲ ਹੱਲ ਪੰਜਾਲੀ, ਜੀਣ ਤੁਹਾਡੇ ਹਾਲੀ ਪਾਲੀ।
ਹਾਏ ਹਾਏ, ਕਿਆ ਬਾਤ ਹੈ ਯਾਰ, ਨਜ਼ਾਰਾ ਲਿਆਤਾ।
ਏਦਾਂ ਜ਼ਿਮੀਂਦਾਰਾਂ ਦੀਆਂ ਗੱਲਾਂ ਹੁੰਦੀਆਂ ਹੁੰਦੀਆਂ।
ਸਹੀ ਗੱਲ ਹੈ ਯਾਰ, ਹਨਾ? ਇਹ ਬੜਾ ਵਧੀਆ ਤਿਉਹਾਰ ਆ ਲੋਹੜੀ ਦਾ, ਹਨਾ?
ਓ ਪਾਪਾ, ਪਾਪਾ।
ਮੈਂ ਕਿਹਾ ਲੋਹੜੀ ਦੇ ਤਿਉਹਾਰ ਬਾਰੇ ਕੋਈ ਦੱਸੋ ਵੀ ਇਹ ਤਿਉਹਾਰ ਮਤਲਬ ਕੀ?
ਸਾਰਿਆਂ ਨੂੰ ਲੋਹੜੀ
ਇਹਦੇ ਬਾਰੇ ਕੋਈ ਚਾਨਣਾ ਪਾਓ ਵੀ ਇਹਦਾ ਕਿੱਦਾਂ ਮਤਲਬ ਇਹ ਲੋਹੜੀ ਦਾ ਤਿਉਹਾਰ ਸ਼ੁਰੂ ਹੋਇਆ, ਕੋਈ ਪਤਾ ਮਾੜਾ ਜਿਹਾ?
ਲੋਹੜੀ ਦਾ ਜੇਹੜੇ ਨਾ ਭੱਟੀ ਜਿਹੜਾ ਨਾ, ਉਹ ਸੀ ਭੱਟੀਆਂ ਦਾ ਸਰਦਾਰ ਸੀ ਦੁੱਲਾ।
ਦੁੱਲੇ ਭੱਟੀ ਬਾਰੇ ਪਤਾ? ਹਾਂ। ਹਾਂ।
ਤੇ ਉਹ ਅਕਬਰ ਦੇ ਨਾਲ ਇਹਨਾਂ ਦੀ ਹੋਈ ਆ ਲੜਾਈ, ਇੱਕ ਦੋ ਭਰਾ ਹੋਏ ਆ ਰਾਜਪੂਤ ਜੈਮਲ ਫੱਤਾ ਤੇ ਇੱਕ ਇਹ ਭੱਟੀਆਂ ਦਾ ਰਾਜਪੂਤ ਸੀ।
ਅੱਛਾ।
ਇਹ ਆ ਜਿਹੜੇ ਰਾਜੇ ਮਹਾਰਾਜੇ ਸੀ, ਉਹ ਧੱਕੇ ਨਾਲ ਡੋਲੇ ਧੀਆਂ ਦੇ ਮਤਲਬ, ਇਹ ਉਹ ਆਕੜ ਗਿਆ ਅੱਗੋਂ ਇਹ ਦੁੱਲਾ ਭੱਟੀ, ਇਹਨੇ ਫਿਰ ਜੰਗ ਕੀਤੀ ਆ।
ਅੱਛਾ, ਉਹਨਾਂ ਨਾਲ?
ਹਾਂ, ਜੰਗ ਜਿੱਤ ਕੇ ਜਦੋਂ ਆਇਆ, ਉਦੋਂ ਲੋਕਾਂ ਨੇ ਫਿਰ ਨਾ ਇਹਦੀ ਖੁਸ਼ੀ ਦੇ ਵਿੱਚ ਦੀਵੇ ਵੀ ਬਾਲੇ ਤੇ ਲੋਹੜੀ, ਆਹ ਵੰਡੇ ਆ।
ਆਏ ਹਾਏ। ਅੱਛਾ, ਰੇਵੜੀਆਂ ਚਰਬੜੇ।
ਗੁੜ ਵੰਡਿਆ ਏਦਾਂ। ਇਹ ਥੋੜਾ ਇਤਿਹਾਸ ਆ, ਚਲੋ। ਹਾਂ। ਜਿਹੜਾ ਪੂਰਾ ਦੁੱਲਾ ਭੱਟੀ ਦਾ ਇਤਿਹਾਸ ਬਹੁਤ ਲੰਬਾ, ਬੜਾ ਵਧੀਆ।
ਮਤਲਬ ਇਹ ਸ਼ੋਰਟ ਤੋਂ ਦੱਸਿਆ ਵੀ ਇਹ ਉੱਥੋਂ ਸ਼ੁਰੂ ਹੋਇਆ ਫੇਰ, ਹਨਾ?
ਸ਼ੁਰੂ ਹੋਇਆ, ਹਾਂ।
ਇਹ ਤਾਂ ਹੀ ਦੁੱਲੇ ਭੱਟੀ ਦਾ ਗੀਤ ਬਣਿਆ, ਹਨਾ, ਵੀ ਦੁੱਲਾ ਭੱਟੀ ਵਾਲਾ। ਹਾਂ। ਦੇਖ ਲਓ, ਕਈਆਂ ਨੂੰ ਹੁਣ ਆਹ ਗੱਲ ਜਿਹੜੀ ਡੈਡੀ ਨੇ ਦੱਸੀ, ਬਹੁਤਿਆਂ ਨੂੰ ਨਹੀਂ ਪਤਾ।
ਦੁੱਲਾ ਜਿਹੜੇ ਗਰੀਬਾਂ ਦੀਆਂ ਧੀਆਂ ਵਿਆਹੁੰਦਾ ਹੁੰਦਾ ਸੀ।
ਵਾਹ ਜੀ ਵਾਹ।
ਇੱਕ ਜੱਗਾ ਜੱਟ, ਹਾਂ। ਇੱਕ ਇਹ ਦੁੱਲਾ ਜੋੜਾ ਮੋੜ ਨੇ ਵੀ ਵਿਆਹੀਆਂ ਗਰੀਬਾਂ ਦੀਆਂ ਧੀਆਂ।
ਭੱਟੀ ਵਾਲਾ। ਅੱਛਾ।
ਇਹ ਜਿਹੜਾ ਦੁੱਲਾ ਭੱਟੀ ਸੀ ਵਿੱਚ ਗਰੀਬਾਂ, ਤਾਂ ਹੀ ਫਿਰ ਇਹ ਤੋਂ ਚੱਲਿਆ ਨਾ, ਧੀਆਂ ਦੀ ਲੋਹੜੀ ਪਾਉਂਦਾ, ਧੀਆਂ ਨੂੰ ਦੇ ਕੇ ਤੋਰਨਾ ਇਹਨੇ ਦਾਜ ਦੇ।
ਹਾਂ।
ਮਤਲਬ ਉਦਾਂ ਡਾਕੇ ਡੁਕੇ ਮਾਰਦਾ ਸੀ, ਪਰ ਜਦੋਂ ਗਰੀਬਾਂ ਦੀਆਂ ਧੀਆਂ ਵਿਆਹੁੰਦਾ ਹੁੰਦਾ ਸੀ ਨਾ, ਧੀਆਂ ਦਾ ਤਿਉਹਾਰ, ਫਿਰ ਧੀਆਂ ਨੂੰ ਨਾ
ਧੀਆਂ ਦਾ ਤਿਉਹਾਰ।
ਇਹ ਜਿਹੜਾ ਲੋਹੜੀ ਦਾ, ਹਨਾ?
ਹਾਂ, ਤੇ ਉਹਦੇ ਤੇ ਨਾ ਦਿਨ ਤਿਉਹਾਰ ਦੇ ਉੱਤੇ ਫਿਰ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਕੁੜੀਆਂ ਨੂੰ, ਫਿਰ ਤਾਂ ਕਰਕੇ ਨਾ ਇਹਨੂੰ ਆਪਣਾ ਸਾਰੀਆਂ
ਸਾਰੀਆਂ ਦੇਣੀਆਂ ਕੁੜੀਆਂ ਨੂੰ, ਹਨਾ? ਠੀਕ ਆ, ਹੈਂ?
ਤੂੰ ਆਪਣੀ ਭੂਆ ਲਈ ਲੋਹੜੀ ਲੈ ਜਾਈਂ।
ਅੱਛਾ, ਠੀਕ ਆ।
ਚ ਨਾ ਇਹਨੂੰ, ਇੰਡੀਆ 'ਚ ਇਹਨੂੰ ਹੀਰੋ ਮੰਨਦੇ ਆ ਦੁੱਲੇ ਭੱਟੀ ਨੂੰ।
ਠੀਕ ਆ, ਠੀਕ ਆ।
ਇਹਨੇ ਮੁਗਲਾਂ ਰਾਜਿਆਂ ਦੇ ਨਾਲ ਲੋਹਾ ਲਿਆ ਪੂਰਾ।
ਜੰਗ ਕੀਤੀ ਸੀ ਫੇਰ। ਆਪ ਹੀ ਆਪਣੀ ਇੱਜ਼ਤਾਂ ਲਈ।
ਹਾਂ, ਹਾਂ।
ਦੇਖੋ ਜੀ, ਇਹ ਮੈਨੂੰ ਗੱਲ ਬੜੀ ਵਧੀਆ ਲੱਗੀ, ਕਿਉਂਕਿ ਲੋਹੜੀ ਦਾ ਤਿਉਹਾਰ ਮਨਾਉਂਦੇ ਬੜੇ, ਪਰ ਬਹੁਤਿਆਂ ਨੂੰ ਪਤਾ ਨਹੀਂ ਹੈਗਾ ਵੀ ਇਹ ਕਿਉਂ ਮਨਾਉਂਦੇ ਆ, ਕੀ ਗੱਲ।
ਕੁਛ ਜਿਹੜੇ ਹਿੰਦੁਸਤਾਨ ਦੇ ਲੋਕ ਸੀ ਨਾ, ਉਹ ਧੀਆਂ ਭੈਣਾਂ ਦੇ ਆਪ ਹੀ ਚੌਧਰੀ ਬਣਨ ਦੇ ਮਾਰੇ, ਹਾਂ। ਜ਼ਮੀਨਾਂ ਲੈਣ ਦੇ ਮਾਰੇ, ਚੌਧਰੀ ਜਿੱਦਾਂ ਹੁੰਦੇ ਸੀ, ਕੀਤਾ।
ਇਹ ਅੜਿਆ ਫੇਰ।
ਇਹ ਅੜੇ ਇਹ।
ਆ ਵੀ ਆਪਾਂ ਮਤਲਬ ਇੱਜ਼ਤ ਨਾਲ ਜਿਉਣਾ ਆ, ਤੇ ਆਪਾਂ ਏਦਾਂ ਉਹਨਾਂ ਨੂੰ ਨਹੀਂ ਵਿਆਹੁਣੀਆਂ ਜਾਂ ਦੇਣੀਆਂ।
ਪੜ੍ਹਦੇ ਆ ਨਾ, ਉਹਨਾਂ ਨੂੰ ਵੀ ਉਹ ਅਕਬਰ ਨੇ ਕਿਹਾ ਵੀ ਆਪਣੀ ਬੱਚੀ ਦਾ, ਧੀ ਦਾ ਸਾਨੂੰ ਜਿਹੜਾ ਮੈਨੂੰ ਸਾਕ ਕਰੋ। ਹਾਂ। ਉਹ ਕਹਿੰਦੇ ਅਸੀਂ ਰਾਜਪੂਤ ਸਰਦਾਰ ਆ, ਅਸੀਂ ਕਹਿੰਦੇ ਕਹਾਉਂਦੇ ਆ ਅਸੀਂ। ਇਸ ਕਰਕੇ ਅੜੇ ਇਹ।
ਅੱਛਾ, ਇਹ ਅੜੇ।
ਪੂਰਾ ਅੜੇ, ਇਹਨਾਂ ਨੇ ਜੰਗ ਕੀਤੀ।
ਭੱਟੀ ਵੀ ਰਾਜਪੂਤ ਸੀ, ਦੁੱਲਾ ਭੱਟੀ?
ਭੱਟੀ ਵੀ ਰਾਜਪੂਤ, ਭੱਟੀ ਸੀ ਦੁੱਲਾ ਭੱਟੀ।
ਠੀਕ ਆ, ਠੀਕ ਆ,
ਦੁੱਲਾ ਭੱਟੀ ਇੱਕ ਮੇਹਰੂ ਸੀ ਇਹਦਾ ਭਰਾ।
ਅੱਛਾ। ਆਹ ਵਿੱਚ ਗਾਣਿਆਂ ਦੇ ਤੇ ਕਈ ਵਾਰੀ ਸੁਣਿਆ ਓਦਾਂ ਮਾੜਾ ਮਾੜਾ, ਹਨਾ?
ਉਹ ਜਿਹੜਾ ਦੁੱਲਾ ਭੱਟੀ ਹੈ ਨਾ।
ਤੇ ਇਸ ਕਰਕੇ ਮਤਲਬ ਡੈਡੀ ਨੇ ਇਹ ਦੱਸਿਆ ਵੀ ਇਸ ਕਰਕੇ ਤਿਉਹਾਰ ਇਹ ਉਦੋਂ ਦਾ ਚਾਲੂ ਹੋਇਆ ਆ, ਤਾਂ ਇਹ ਚਾਅ ਨਾਲ ਮਨਾਉਂਦੇ ਆ, ਧੀਆਂ ਭੈਣਾਂ ਦਾ ਤਿਉਹਾਰ ਹੁੰਦਾ ਆ।
ਜਿਨ੍ਹਾਂ ਧੀਆਂ ਦੀਆਂ ਉਹਨੇ ਇੱਜ਼ਤਾਂ ਬਚਾਈਆਂ, ਉਹਨਾਂ ਧੀਆਂ ਦੀਆਂ ਫਿਰ ਉਹਨੇ ਵਿਆਹ ਕਰਕੇ ਉਹਨਾਂ ਨੂੰ ਫਿਰ ਨਾ ਦਾਜ ਦਹੇਜ ਦਾ
ਲੋਹੜੀਆਂ, ਚਿਰਬੜੇ, ਇਹ ਤਿਉਹਾਰ ਤੇ ਫੇਰ, ਹਨਾ? ਹਾਂ।
ਗੁੜ ਚਿੜਵੇ ਏਦਾਂ ਦੀ ਚੀਜ਼ਾਂ।
ਆਹੋ, ਵੀ ਇਹੀ ਚੀਜ਼ਾਂ ਹੁੰਦੀਆਂ ਸੀ ਉਦੋਂ। ਲਓ ਜੀ ਬੀਬੀ, ਆਹ ਮੈਨੂੰ ਗੱਲ ਬਹੁਤ ਵਧੀਆ ਲੱਗੀ, ਕਿਉਂਕਿ ਜਿਹੜੇ ਤਿਉਹਾਰ ਅਸੀਂ ਮਨਾਉਂਦੇ ਨਾ, ਸਾਨੂੰ ਉਹਨਾਂ ਬਾਰੇ ਪਤਾ ਵੀ ਹੋਣਾ ਚਾਹੀਦਾ ਆ। ਇਹਨਾਂ ਚੀਜ਼ਾਂ ਬਾਰੇ ਪਤਾ ਹਾਂ, ਵੀ ਕਿਉਂ ਮਨਾਉਂਦੇ ਆ, ਕਿਉਂਕਿ ਮਨਾਉਂਦੇ ਸਾਰੇ ਹੀ ਆ, ਪਰ ਉਹ ਚੀਜ਼ ਦਾ ਸਾਨੂੰ ਪਤਾ ਹੋਣਾ ਵੀ ਬੜਾ ਜ਼ਰੂਰੀ ਆ, ਕਿਉਂਕਿ ਅਸੀਂ ਪੰਜਾਬ 'ਚ ਰਹਿੰਦੇ ਆ ਤੇ ਸਾਨੂੰ ਪਤਾ ਹੋਣਾ ਜ਼ਰੂਰੀ ਆ ਵੀ ਕਿਉਂ ਮਨਾਉਂਦੇ ਆ।
ਲਾਜਿਕ ਉਹਦੇ ਮਗਰ। ਪੰਜਾਬ ਉਦੋਂ ਸਾਰਾ ਇਕੱਠਾ ਸੀ ਨਾ, ਹਾਂ। ਪਾਕਿਸਤਾਨ ਨਹੀਂ ਸੀ ਬਣਿਆ। ਅੱਛਾ। ਇਹ ਭੱਟੀਆਂ ਦਾ ਸਰਦਾਰ ਸੀਗਾ, ਇਹ ਫਿਰ ਮੁਗਲਾਂ ਦੇ ਰਾਜਿਆਂ ਦੇ ਮੂਹਰੇ
ਅੜਿਆ ਫੇਰ ਤੇ ਇਹਨੇ ਜੰਗ ਕੀਤੀ ਵੀ ਮੈਂ ਮਤਲਬ ਕਿ ਆਪਾਂ ਆਪਣੀਆਂ ਹਾਂ, ਅੱਛਾ।
ਇਹਨੇ ਧੀਆਂ ਭੈਣਾਂ ਜਿੱਦਾਂ ਛਡਾ ਕੇ ਵੀ ਲਿਆਂਦੀਆਂ। ਉਹਨਾਂ ਦੀਆਂ ਫਿਰ ਇਹਨੇ
ਵਿਆਹ ਵੀ ਕੀਤੇ ਉਹਨਾਂ ਦੇ।
ਤੇ ਉਹਨਾਂ ਦੀ ਫਿਰ ਇਹ ਦਾਨ ਪੁੰਨ ਕੀਤਾ, ਉਹ ਤਾਂ ਫਿਰ
ਲਓ ਜੀ, ਇਹਦੇ ਨਾਲ ਵਲੌਗ ਦੀ ਸਮਾਪਤੀ ਆ। ਸੋ ਗੱਲਾਂ ਬਾਤਾਂ ਜੇ ਤੁਹਾਨੂੰ ਡੈਡੀ ਦੀਆਂ ਵਧੀਆ ਲੱਗੀਆਂ, ਏਦਾਂ ਦੀਆਂ ਗੱਲਾਂ ਵੀ ਥੋੜ੍ਹੀਆਂ ਬਹੁਤੀਆਂ ਪਾਵਾਂ ਕਰਾਂਗੇ। ਬਾਕੀ ਅੱਜ ਬੀਬੀ ਨੇ ਗਾਣੇ ਵੀ ਸੁਣਾਏ ਆ, ਸਾਰਾ ਕੁਝ ਕੀਤਾ। ਸਾਡੇ ਘਰ ਦੇ ਵਿੱਚ ਤੇ ਵਲੌਗ ਆਉਣੇ ਇਹੋ ਜਿਹੇ ਵਧੀਆ ਦਾਇਰੇ ਵਿੱਚ, ਘਰ ਪਰਿਵਾਰ 'ਚ ਦੇਖਣ ਵਾਲੇ। ਇਹ ਆਪਣਾ ਵਾਅਦਾ ਵੀ ਤੁਸੀਂ ਸਾਡੇ ਵਲੌਗ ਘਰ ਪਰਿਵਾਰ 'ਚ ਦੇਖ ਸਕਦੇ ਆ, ਕੋਈ ਓਦਾਂ ਦੀ ਚੀਜ਼ ਨਹੀਂ ਹੋਏਗੀ।
ਜਾਤ ਬਰਾਦਰੀਆਂ ਦੇ ਵਿੱਚ, ਧਰਮਾਂ ਦੇ ਵਿੱਚ ਫਸ ਗਏ।
ਠੀਕ ਆ।
ਹਾਂ। ਪਹਿਲਾਂ ਲੋਕ ਸਾਰਿਆਂ ਦਾ ਪਿਆਰ ਬੜਾ ਹੁੰਦਾ ਸੀ।
ਪਿਆਰ ਹੁੰਦਾ ਸੀਗਾ।
ਮੁਸਲਮਾਨ ਸੀ, ਚਾਹੇ ਹਿੰਦੂ ਸੀ, ਸਿੱਖ ਸੀ, ਸਾਰੇ ਆਪਸ ਵਿੱਚ ਪਿਆਰ ਬੜਾ ਸੀ। ਜਦੋਂ ਕੋਈ ਧਰਮ ਦੇ ਉੱਤੇ ਕੋਈ ਸੰਕਟ ਪੈਂਦਾ, ਸਾਰੇ ਇਕੱਠੇ ਹੋ ਕੇ ਲੜਦੇ ਹੁੰਦੇ ਸੀ।
ਇਕੱਠੇ ਹੋ ਕੇ ਲੜਦੇ ਸੀਗੇ। ਸੋ ਲਓ ਜੀ, ਕੱਲ੍ਹ ਨੂੰ ਹੁਣ ਵਲੌਗ ਬਹੁਤ ਵੱਡਾ ਹੋ ਜਾਣਾ। ਕੱਲ੍ਹ ਨੂੰ ਡੈਡੀ ਦੀਆਂ ਗੱਲਾਂ ਬਾਤਾਂ ਵੀ ਪਾਵਾਂਗੇ, ਬੀਬੀ ਦੀਆਂ ਤੇ ਵਿੱਚ ਚੱਲਣੀਆਂ ਚੱਲਣੀਆਂ ਕਰਨੀਆਂ। ਸੋ ਆਪਣੇ ਏਦਾਂ ਦੇ ਵਲੌਗ ਆਉਣ ਕਰਨਗੇ। ਆਪਣੇ ਵਲੌਗਾਂ ਦੇ ਵਿੱਚ ਨਾ ਤੁਸੀਂ ਪਰਿਵਾਰ ਵਿੱਚ ਬਹਿ ਕੇ ਦੇਖ ਸਕਦੇ ਹੋ। ਸੋ ਆਪਾਂ ਚੀਜ਼ ਪਾਉਣੀ ਵਧੀਆ ਜਾਂ ਘਰ ਪਰਿਵਾਰ 'ਚ ਜਿਹੜੀ ਦੇਖ ਸਕਦੇ, ਜੋ ਲੜਾਈ ਪੜਾਈ ਆ ਉਹ ਵੀ ਹਾਸੇ ਮਜ਼ਾਕ 'ਚ ਕਰੀ ਦੀ ਆ, ਜਿਹੜੀ ਤੁਹਾਨੂੰ ਵਧੀਆ ਲੱਗਦੀ ਆ, ਠੀਕ ਆ ਜੀ। ਸੋ ਖੁਸ਼ ਰਹੋ, ਚੜ੍ਹਦੀਆਂ ਕਲਾਂ 'ਚ ਰਹੋ। ਲੋਹੜੀ ਦੀਆਂ ਸਾਰੇ ਭੈਣ ਭਰਾਵਾਂ ਨੂੰ, ਜਿੰਨੇ ਆਪਾਂ ਨੂੰ ਵੇਖਦੇ ਆ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਖੁਸ਼ੀਆਂ ਭਰੇ ਤਿਉਹਾਰ ਸਾਰੇ ਭੈਣ ਭਰਾਵਾਂ ਲਈ ਆਉਣ, ਜਿਹੜੇ ਆਪਾਂ ਨੂੰ ਵੇਖਦੇ ਆ, ਚਾਹੁੰਦੇ ਆ, ਇੰਨੇ ਸੋਹਣੇ ਦਿਲੋਂ ਕਮੈਂਟ ਕਰਦੇ ਆ। ਤੇ ਬੀਬੀ, ਤੁਸੀਂ ਵੀ ਦੇ ਦਿਓ ਮੁਬਾਰਕਾਂ ਲੋਹੜੀ ਦੀਆਂ ਸਾਰਿਆਂ ਨੂੰ।
ਸਾਰਿਆਂ ਨੂੰ ਮੁਬਾਰਕਾਂ ਹੋਣ ਜੀ ਲੋਹੜੀ ਦੀਆਂ, ਵੱਡੀਆਂ ਵੱਡੀਆਂ ਉਮਰਾਂ ਹੋਣ। ਹਾਂ। ਮਹਾਰਾਜ ਤੰਦਰੁਸਤੀ ਰੱਖੇ।
ਵਾਹ ਜੀ ਵਾਹ। ਚੜ੍ਹਦੀ ਕਲਾ 'ਚ ਰਹੋ ਤੇ ਧੂਣੇ ਬਾਲੋ ਤੇ ਆਲੇ ਦੁਆਲੇ ਆਪਣੇ ਪਰਿਵਾਰਾਂ ਨਾਲ ਬੈਠ ਕੇ ਤੇ ਲੋਹੜੀ ਦਾ ਤਿਉਹਾਰ ਇੰਜੋਏ ਕਰੋ ਤੇ ਖੁਸ਼ ਰਹੋ।
ਜਿਹੜੇ ਸ਼ਾਸਕਾਂ ਦੇ, ਰਾਜਿਆਂ ਮਹਾਰਾਜਿਆਂ ਦੇ ਮੂਹਰੇ ਅੜਦੇ ਸੀਗੇ, ਹਾਂ, ਉਹਨਾਂ ਸੂਰਮਿਆਂ ਦੀ ਤੇ ਭਗਤਾਂ ਦੀਆਂ ਮੈਂ ਤੁਹਾਨੂੰ ਗੱਲ ਦੱਸਾਂਗੇ, ਬਾਣੀ ਪੜ੍ਹਦੇ, ਉਹ ਵੀ ਜਿਹੜੇ ਰਾਜਿਆਂ ਮਹਾਰਾਜਿਆਂ ਦੇ ਮੂਹਰੇ ਅੜੇ ਆ।
ਸੁਣਾਵਾਂ ਕਰਾਂਗੇ। ਕੱਲ੍ਹ ਦੱਸਾਂ ਕਰਾਂਗੇ ਤੁਹਾਨੂੰ, ਕੱਲ੍ਹ ਤੋਂ ਇਹ ਵੀ ਗੱਲਾਂ ਬਾਤਾਂ ਤੁਹਾਨੂੰ ਸੁਣਾਵਾਂ ਕਰਾਂਗੇ, ਕਿਉਂਕਿ ਇਹ ਵੀ ਜ਼ਰੂਰੀ ਹੈ, ਸਾਨੂੰ ਆਪਣੇ ਇਤਿਹਾਸ ਬਾਰੇ ਥੋੜ੍ਹਾ ਬਹੁਤਾ ਜ਼ਰੂਰੀ ਪਤਾ ਹੋਣਾ ਚਾਹੀਦਾ ਆ। ਸੋ ਰਹੋ ਚੜ੍ਹਦੀ ਕਲਾ 'ਚ ਤੇ ਲੋਹੜੀ ਦਾ ਤਿਉਹਾਰ ਮਨਾਓ ਤਗੜੇ ਹੋ ਕੇ। ਸੋ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹੁਣ ਮਿਸ ਪੂਜਾ ਸਾਡੀ ਉੱਤਰ ਚੱਲੀ ਆ, ਕਿਉਂਕਿ ਠੰਡ ਬਹੁਤ ਆ ਉੱਪਰ। ਸੋ ਆਪਾਂ ਸਮਾਨ ਸਮੂਨ ਅੰਦਰ ਕਰੀਏ। ਉੱਪਰ ਵੈਸੇ ਸੌਂਦਾ ਕੋਈ ਨਹੀਂ, ਕਮਰੇ ਕੁਮਰੇ ਸਾਡੇ ਸਾਰੇ ਬਣੇ ਆ ਉੱਪਰ, ਪਰ ਸੌਂਈਦਾ ਅਸੀਂ ਸਾਰੇ ਪਰਿਵਾਰ ਅਸੀਂ ਥੱਲੇ ਹੀ ਆ। ਜਦੋਂ ਛੋਟਾ ਆਇਆ ਤੇ ਫਿਰ ਉਹ ਉੱਪਰ ਰਹਿੰਦਾ ਸੀਗਾ। ਸੋ ਓਕੇ ਜੀ, ਮਿਲਦੇ ਆ। ਜਸਮਨ, ਕਰ ਦੇ ਬਾਏ ਬਾਏ।
Bye bye.
ਕਹਿ ਬੁਰਰਾ, ਇੱਧਰ ਕਰਕੇ ਕਰ ਬੁਰਰਾ। ਕਹਿ ਲੋਹੜੀ ਦੀਆਂ ਮੁਬਾਰਕਾਂ ਸਾਰਿਆਂ ਨੂੰ।
ਲੋਹੜੀ ਦੀਆਂ ਮੁਬਾਰਕਾਂ ਸਾਰਿਆਂ ਨੂੰ।
ਸਾਰਿਆਂ ਨੂੰ।
ਹੁਣ।